ਦੇਸ਼ ਦੀ ਸਰਕਾਰ ਤੋਂ ਕਿ ਪੂਰੇ ਦੇਸ਼ ਦਾ ਨਾਮ ਉੱਚਾ ਹੁੰਦਾ ਜਦੋਂ ਤਿਰੰਗਾ ਤਾਹਾਂ ਜਾਂਦਾ ਅਤੇ ਸਾਰੇ ਦੇਸ਼ ਨੂੰ ਮਾਣ ਹੁੰਦਾ। ਪੰਜਾਬ ਸਪੋਰਟਸ ਦੀ ਹੱਬ ਹੈ, ਹਾਕੀ ਦੀ, ਬਾਕਸਿੰਗ ਦੀ, ਫੁੱਟਬਾਲ ਦੀ, ਹੈ ਨਾ। ਗੋਲੇ ਦੇ ਵਿੱਚ ਅਸੀਂ ਫਸਟ ਆਉਂਦੇ ਹਾਂ, ਹੈ ਨਾ। ਸਾਡੇ ਬੱਚੇ ਹੁਣ ਨਵੇਂ ਨਵੇਂ, ਈਵਨ ਰੋਇੰਗ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮੁੰਡੇ ਰੋਇੰਗ ਦੇ ਵਿੱਚ ਜਿਹੜੇ ਨੇ ਉਹ ਕਮਾਲਾਂ ਕਰ ਰਹੇ ਨੇ। ਸੋ ਕੋਈ ਇੱਦਾਂ ਦੀ ਸਪੋਰਟਸ ਹੈ ਨਹੀਂ ਪੰਜਾਬ ਦੇ ਵਿੱਚ ਜਿਹ 'ਚ ਅਸੀਂ ਮੱਲਾਂ ਨਾ ਮਾਰੀਏ। ਹੁਣ ਤਾਂ ਸਾਡਾ ਬਜਟ ਬਣਦਾ ਬਜਟ ਸਾਨੂੰ ਮਿਲ ਜੇ, ਅਸੀਂ ਹੋਰ ਵੀ ਦੇਸ਼ ਦਾ ਨਾਮ ਉੱਚਾ ਕਰਾਂਗੇ।
ਮਾਨ ਸਾਹਿਬ, ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ, ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ, ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ। ਆਉਣ ਵਾਲੇ ਟਾਈਮ 'ਤੇ ਸਰਕਾਰ
ਆਉਣ ਵਾਲੇ ਦਿਨਾਂ 'ਚ ਰੱਖਾਂਗੇ ਜੀ। ਪਤਾ ਘਾਟ ਹੈ ਕੀ, ਖਤਮ ਹੀ ਕਰਤਾ ਜੀ, ਪੀਟੀਆਈ ਦੀ ਪੋਸਟ ਹੀ ਖਤਮ ਕਰਤੀ। ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੇਟ ਹੀ ਹੋਵਾਂਗੇ ਆਪਾਂ, ਜਦੋਂ ਸਭ ਤੋਂ ਪਹਿਲਾਂ ਵਿਸਲ ਵਜਾ ਕੇ ਪੀਟੀ ਮਾਸਟਰ ਇਕੱਠੇ ਕਰ ਦਿੰਦਾ ਸਾਰਿਆਂ ਨੂੰ, ਹੈ ਜੀ, ਔਰ ਪੀਟੀ ਕਰਾਉਂਦੇ ਸੀ ਸਵੇਰੇ, ਸਾਰਾ ਕਲਚਰ ਹੀ ਖਤਮ ਕਰਕੇ ਰੱਖਤਾ। ਅਸੀਂ ਹੁਣ ਸਕੂਲ ਜਿਹੜੇ ਬਣਾ ਰਹੇ ਹਾਂ, ਨਵੇਂ ਬਣਾ ਰਹੇ ਹਾਂ, ਓਬਵੀਅਸਲੀ ਜੋ ਨਵੇਂ ਸਕੂਲ ਬਣਨ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਹੈ, ਸਾਨੂੰ ਕਲਰਕ ਵੀ ਚਾਹੀਦੇ ਹੈ, ਸਾਨੂੰ ਸਟਾਫ ਫੋਰਥ ਉਹ ਵੀ ਚਾਹੀਦੇ, ਚਪੜਾਸੀ ਵਗੈਰਾ ਵੀ ਚਾਹੀਦੇ ਹੈ। ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ ਹੋਏ ਹਾਂ। ਹੈੱਡ ਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ, ਹੈੱਡ ਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਨਹੀਂ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ, ਫਲਾਣਾ ਪੱਖਾ ਖਰਾਬ ਹੋ ਗਿਆ। ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ, ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ 'ਚ ਚੱਲ ਰਿਹਾ, ਉਹ ਅਸੀਂ ਕਰਾਂਗੇ।
ਮਾਨ ਸਾਹਿਬ, ਇੱਕ ਅੰਮ੍ਰਿਤਾ ਭਾਰਤ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ 30 ਕਰੋੜ ਦਾ ਬਜਟ ਹੈ, ਪਰ ਉੱਥੇ ਜਿਹੜਾ ਜੇ ਗੱਲ ਕਰੀਏ 124 ਸਾਲ ਹੋ ਗਏ ਸਟੇਸ਼ਨ ਬਣੇ ਨੂੰ, ਪਰ ਹੁਣ ਉੱਥੇ GRC ਨਾਂ ਦਾ ਮਟੀਰੀਅਲ ਲਾਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੂਬਹੂ ਨਕਲ ਦਿੱਤੀ ਜਾ ਰਹੀ ਹੈਗੀ। ਤਾਂ ਹੁਣ 30 ਕਰੋੜ ਦੇ ਬਜਟ 'ਚ ਕਿਵੇਂ ਦੇਖਦੇ ਹੋ ਕਿ 124 ਸਾਲ ਦੇ ਮੁਕਾਬਲਾ ਨੂੰ ਕਿੰਨਾ ਕੁ ਚੱਲ ਪਾਊਗਾ?
ਦੇਖੋ, ਰੇਲਵੇ ਨਾਲ ਸੰਬੰਧਿਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ। ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ, ਧੂਰੀ ਦਾ ROB ਹੈ ਜੀ, ਧੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣਾ, ਥੱਲੇ ਫਾਟਕ ਵੀ ਚੱਲਦਾ ਰੱਖਣਾ। ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ, ਫਾਟਕ ਬੰਦ ਨਾਲ ਬਾਜ਼ਾਰ ਬੰਦ ਹੁੰਦਾ ਸਾਰਾ। ਸੋ ਇਹ ਕਿਉਂ ਨਹੀਂ ਇਹ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਹਨਾਂ ਨੇ ਧੂਰੀ ਨਹੀਂ ਖੜ੍ਹਨਾ ਉਹ ਤਾਂ ਲੰਘ ਜਾਣ ਅਤੇ ਥੱਲੇ ਜਿਹਨਾਂ ਨੇ ਬਾਜ਼ਾਰ ਜਾਣਾ ਬਾਜ਼ਾਰ 'ਚ ਆ ਜਾਣ। ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖੇ ਨੇ। ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਲਿਖਿਆ ਚਿੱਠੀ ਇਹ ਕਿ ਤੁਸੀਂ ਰੂਲ ਚੇਂਜ ਕਰੋ, ਜਿੱਥੇ ਤੁਹਾਨੂੰ ਫਾਟਕ ਬੰਦ ਕਰਨਾ ਪਿੰਡਾਂ ਵਿੱਚ ਦੀ ਜਿੱਥੋਂ ਮਰਜ਼ੀ ਤਾਂ ਚੱਕ ਕੇ ਲੰਘਾ ਲਓ, ਕੋਈ ਗੱਲ ਨਹੀਂ। ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਰਗਾ ਕਸਬਾ, ਜੇ ਇੱਕ ਪੁਲ ਬਣਾਉਂਦੇ ਹੋ ਤਾਂ ਤੁਸੀਂ ਇਹਦਾ ਮਤਲਬ ਥੋੜ੍ਹੀ ਕਿ ਸ਼ਹਿਰ ਹੀ ਬੰਦ ਕਰ ਦੋਗੇ, ਅੱਧਾ ਅੱਧਾ ਸ਼ਹਿਰ ਉੱਧਰਲੇ ਪਾਸੇ ਹੋ ਜੂ, ਅੱਧਾ ਇੱਧਰਲੇ ਪਾਸੇ ਹੋ ਜੂ, ਕਿੱਥੋਂ ਦੀ ਬਾਜ਼ਾਰ ਚੱਲਦਾ, ਲੋਕਾਂ ਦਾ ਰੋਜ਼ਗਾਰ ਚੱਲਦਾ ਉੱਥੇ। ਸੋ ਰੇਲਵੇ ਨਾਲ ਸੰਬੰਧਿਤ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ 'ਚ ਮਿਨਿਸਟਰ ਸਾਹਿਬ ਨੂੰ ਮਿਲਾਂਗੇ।
ਰਵਨੀਤ ਬਿੱਟੂ ਇੱਕ ਬਿਆਨ ਦੇ ਕੇ ਗਏ ਨੇ ਕਿ ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ ਨਹਿਰ ਬਣਾਉਣ ਵਾਸਤੇ, ਉਹ ਇੱਕ ਜੁਮਲਾ ਹੈ। ਕੀ ਕਹਿਣਾ ਚਾਹੁੰਦੇ?
ਹਾਂ, ਕੀ ਕਹਿ ਸਕਦੇ ਹਾਂ ਜੀ, ਹੁਣ ਜਦੋਂ ਬਣ ਗਈ ਉਦੋਂ ਬਾਅਦ ਪੁੱਛ ਲਿਓ ਫਿਰ ਉਹਨਾਂ ਨੂੰ, ਹੋਰ ਕੀ ਕਰੀਏ। 2500 ਕਿਊਸਿਕ ਪਾਣੀ ਜਾਊਗਾ, 149 ਕਿਲੋਮੀਟਰ ਲੰਬਾਈ ਹੈ, 521 ਮੋਗੇ ਹੋਣਗੇ, 12.5 ਫੁੱਟ ਡੂੰਘਾਈ ਹੈ, 50 ਫੁੱਟ ਚੌੜੀ ਹੈ। ਬਿਲਕੁਲ ਉੱਥੋਂ ਚੱਲ ਕੇ ਨਾ ਆਪਣਾ ਹਰੀਕੇ ਪੱਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ 'ਤੇ ਜਾ ਕੇ ਖਤਮ ਹੋ ਜਾਊਗੀ। ਉਹਦਾ ਨਾਮ ਹੈ ਮਾਲਵਾ ਨਹਿਰ। ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫ੍ਰੀ ਨਹੀਂ ਹੋ ਸਕਦੀ, ਹੋਈ ਨਹੀਂ ਫਿਰ। ਇਹ ਤਾਂ ਕਹਿੰਦੇ ਸੀ ਨੌਕਰੀ ਨਹੀਂ ਦੇ ਸਕਦੇ, 43,000 ਦਿੱਤੀਆਂ ਨਹੀਂ ਫਿਰ। ਇਹ ਤਾਂ ਕਹਿੰਦੇ ਸੀ ਕਿ ਐਂ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ਼ੇ ਕਿਵੇਂ ਬੰਦ ਕਰ ਦੋਗੇ, 17 ਟੋਲ ਪਲਾਜ਼ੇ ਬੰਦ ਕਰਤੇ। ਇੱਕ ਆ ਜਿਹੜਾ ਇੱਥੇ ਆ ਹੁਣ ਕੀ ਇਹਦਾ ਨਾਮ, ਮਲੇਰਕੋਟਲਾ ਰੋਡ, ਮਲੇਰਕੋਟਲਾ ਤੇ ਅਮਰਗੜ੍ਹ ਦੇ ਵਿਚਾਲੇ 5 ਤਰੀਕ ਨੂੰ ਉਹ ਬੰਦ ਹੋ ਰਿਹਾ।
ਚਲੇ।
ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਐਕਸਟੈਂਸ਼ਨ ਦੇਣੀ। ਹਾਂ, ਉਹਨਾਂ ਦਾ ਬੋਲਣਾ ਕੰਮ ਹੈ, ਪਰ ਜਦੋਂ ਕੰਮ ਹੋ ਗਿਆ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਜੀ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ? ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਦਰਦ ਕੀ ਪਤਾ ਹੈ? ਮੋਘਿਆਂ ਦਾ ਦਰਦ ਤਾਂ ਉਹਨਾਂ ਨੂੰ ਹੀ ਪਤਾ ਹੋਊਗਾ ਜਿਹੜੇ ਅੱਧੇ ਅੱਧੇ ਇੰਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ, ਇੱਕ ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ। ਸੋ ਅਸੀਂ ਸਾਡਾ ਪਾਣੀ ਹੈ, ਅਸੀਂ ਆਪਦੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀਏ? 2 ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਵਾਲਾ ਪਾਣੀ ਮਿਲੂਗਾ। ਇੱਧਰਲੇ ਪਾਸੇ ਮਾਲਵਾ ਨਹਿਰ ਹੋ ਜੂ, ਵਿਚਾਲੇ ਹੈਗੀ ਹੈ ਗੰਗ ਕਨਾਲ, ਇੰਦਰਾ ਗਾਂਧੀ ਕਨਾਲ ਵੀ ਕਹਿ ਦਿੰਦੇ ਹਾਂ, ਜਿਹੜੀ ਕਿ ਰਾਜਸਥਾਨ ਨੂੰ ਜਾਂਦੀ ਹੈ। ਉਹਦੇ 'ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ 'ਚੋਂ ਨਹੀਂ ਨਿਕਲ ਸਕਦਾ ਕੁਛ। ਪਰਲੇ ਪਾਸੇ ਫੇਰ ਆਪਣੀ ਹੈ ਸਰਹੰਦ ਫੀਡਰ ਕਹਿੰਦੇ, ਉਹ 'ਚ 5000 ਕਿਊਸਿਕ ਜਾਂਦਾ। ਉਹਦੇ 'ਚੋਂ ਕਿਰਲੋਸਕਰ ਦੇ ਪੰਪਾਂ ਨਾਲ ਚੱਕ ਕੇ ਇੱਧਰਲੇ ਪਾਸੇ ਪਾਣੀ ਸੁੱਟਦੇ ਹਾਂ, ਉਹ ਬਿਜਲੀ ਬਚੂਗੀ। ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਾਜ਼ਿਲਕਾ ਵਾਲੇ ਪਾਸੇ ਵਰਤਿਆ ਜਾਊਗਾ, ਇੱਧਰਲੇ ਪਾਸੇ ਵਾਲਾ ਇੱਧਰਲੇ ਪਾਸੇ ਵਰਤਿਆ ਜਾਊਗਾ। ਅਤੇ ਬਾਕੀ ਕਿਸੇ ਦੇ ਕਹਿਣ ਨਾਲ ਇਹ ਬੰਦ ਨਹੀਂ ਹੋਣੀ ਅਤੇ ਬਣ ਹੀ ਜਾਣੀ ਹੈ। ਅਸੀਂ ਕੰਮ ਉਹੀ ਕਰਦੇ ਹਾਂ ਜਿਹੜਾ ਕਰ ਸਕਦੇ ਹਾਂ, ਜਿਹੜਾ ਨਹੀਂ ਕਰ ਸਕਦੇ, ਬਜਟ ਹੈ ਨਹੀਂ, ਮੈਂ ਕਿਵੇਂ ਕਰ ਸਕਦਾ ਜੀ ਜੇ ਬਜਟ ਹੀ ਹੈ ਨਹੀਂ। ਸੋ ਇਸ ਕਰਕੇ ਇਸ ਨਹਿਰ ਦਾ ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ, ਹੁਣ ਗਿਣਤੀ ਮਿਣਤੀ ਚੱਲ ਰਹੀ ਹੈ। ਕੁਛ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ, ਕਿਉਂਕਿ ਉਹਨਾਂ ਨੇ ਅਕਵਾਇਰ ਕੀਤੀ ਹੋਈ ਹੈ ਉਸ ਵੇਲੇ ਜਦੋਂ ਆਪਦੀ ਨਹਿਰ ਬਣਾਉਣੀ ਸੀਗੀ, ਉਹ ਵੀ ਕਰ ਲਾਂਗੇ। ਰਾਜਪਾਲ ਸਾਹਿਬ ਵੀ ਹੁਣ ਤਾਂ ਰਾਜਸਥਾਨ ਦੇ ਆ ਗਏ ਹੈਂ, ਸੋ ਚੰਗੇ ਸੰਬੰਧ ਰਹਿਣਗੇ। ਅੱਜ ਸਹੁੰ ਚੁੱਕੀ ਉਹਨਾਂ ਨੇ ਅਤੇ ਮਿਲ ਕੇ ਕੰਮ ਕਰਾਂਗੇ, ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰਾਂਗੇ।
Thank you.
ਠੀਕ ਹੈ ਸਰ, ਠੀਕ।